ਕਿ ਏਕਤਾ ਬਿਨਾ, ਏਕੇ ਬਿਨਾ ਮਸਲੇ ਹੋ ਜਾਂਦੇ ਨੇ ਫੁਰ ਦੋਸਤੋ, ਕਿ ਏਕਤਾ ਬਿਨਾ, ਏਕੇ ਬਿਨਾ ਮਸਲੇ ਹੋ ਜਾਂਦੇ ਨੇ ਫੁਰ ਦੋਸਤੋ। ਆਹ ਦੇਖ ਲਓ, ਨਵਾਂਸ਼ਹਿਰ ਵਿੱਚ ਮਿੱਟੀ ਗਈ ਹੈ ਖੁਰ ਦੋਸਤੋ, ਮੀਂਹ ਪੈਣ ਨਾਲ ਮਿੱਟੀ ਗਈ ਹੈ ਖੁਰ ਦੋਸਤੋ। ਠੰਡ ਵੱਧ ਜਾਣੀ ਹੈ ਹੁਣ, ਨਕਲੀ ਵੂਲਨ ਕੱਪੜੇ ਨਾ ਲਿਓ, ਕਿਉਂਕਿ ਨਕਲੀ ਕੱਪੜੇ ਤੇ ਆ ਜਾਂਦੀ ਹੈ ਬੁਰ ਦੋਸਤੋ। ਆਹ ਦੇਖ ਲਓ, ਮੀਂਹ ਨਾਲ ਮਿੱਟੀ ਗਈ ਹੈ ਖੁਰ ਦੋਸਤੋ, ਮੀਂਹ ਨਾਲ ਮਿੱਟੀ ਗਈ ਹੈ ਖੁਰ ਦੋਸਤੋ। ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਆਉਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਮੈਂ ਇੱਕ ਵਿਅੰਗ ਕੀਤਾ ਸ਼ੇਅਰ ਵਿੱਚ, ਹੌਲੀ ਹੌਲੀ ਤੋਰਨਾ ਕਾਕਾ ਗੱਡੀ ਨੂੰ। ਇੱਕ ਵਿਅੰਗ ਕੀਤਾ ਸ਼ੇਅਰ ਵਿੱਚ ਕਿ ਮੀਂਹ ਨਾਲ ਮਿੱਟੀ ਖੁਰ ਗਈ ਹੈ, ਕਿਉਂਕਿ ਇੱਕ ਇੱਥੇ ਧਰਨਾ ਲੱਗਿਆ ਸੀ ਜੀ ਮਿੱਟੀ ਨੂੰ ਲੈ ਕੇ, ਔਰ ਧਰ ਮੀਂਹ ਜਦੋਂ ਪਿਆ ਧਰਨਾ ਨਾਲ ਹੀ ਸਲਾਬ ਗਿਆ। ਅਸੀਂ ਸਾਡੇ ਤੱਕ ਇਹ ਇਨਫੋਰਮੇਸ਼ਨ ਸੀ ਕਿ ਗਿਆਰਾਂ ਤੋਂ ਇੱਕ ਵਜੇ ਤੱਕ ਧਰਨਾ ਚੱਲੇਗਾ, ਹੌਲੀ ਕਾਕਾ ਹੌਲੀ, ਗਿਆਰਾਂ ਤੋਂ ਇੱਕ ਵਜੇ ਤੱਕ ਧਰਨਾ ਚੱਲੇਗਾ, ਲੇਕਿਨ ਧਰਨਾ ਬਾਰਾਂ ਵਜੇ ਚੱਕਿਆ ਗਿਆ। ਬਈ ਕਿਸਾਨਾਂ ਅੰਗਰੋਂ, ਸਰਦਾਰ ਜਗਜੀਤ ਸਿੰਘ ਡੱਲੇਵਾਲ ਹੁਣਾਂ ਅੰਗਰੋਂ ਭੁੱਖ ਹੜਤਾਲ ਕਰਨੀ ਬਹੁਤ ਔਖੀ ਹੈ, ਲੋਕਾਂ ਦੇ ਹੱਕਾਂ ਲਈ ਲੜਨਾ ਬਹੁਤ ਔਖਾ ਹੈ। ਤਾਂ ਇੱਥੇ ਧਰਨਾ ਲੱਗਿਆ ਸੀ, ਅਸੀਂ ਤਾਂ ਕਵਰੇਜ ਕਰਨ ਆਏ ਸੀਗੇ। ਮੈਂ ਇਸੇ ਕਰਕੇ ਕਿਹਾ ਏਕਾ ਰੱਖਣਾ ਪੈਂਦਾ ਹੈ, ਜਜ਼ਬਾਤ ਕਠੋਰ ਰੱਖਣੇ ਪੈਂਦੇ, ਆਪਣੇ ਆਪ ਤੇ ਹੀ ਪਹਿਰਾ ਦੇਣਾ ਪੈਂਦਾ, ਤਾਂ ਜਾ ਕੇ ਮਸਲੇ ਹੱਲ ਹੁੰਦੇ ਆ। ਚਲੋ ਅਸੀਂ ਸ਼ਹਿਰ ਦੇ ਹੱਕਾਂ ਲਈ ਨਾਲ ਆ। ਤਾਂ ਕੋਠੀ ਰੋਡ ਤੁਹਾਨੂੰ ਦਿਖਾ ਦਿੰਨੇ ਆ ਜੀ, ਬਾਰਿਸ਼ ਹੋ ਰਹੀ ਹੈ। ਜਿਹੜੇ ਪ੍ਰਦੇਸਾਂ ਵਿੱਚ ਬੈਠੇ ਨੇ, ਕਿਉਂਕਿ ਪ੍ਰਦੇਸਾਂ ਦੇ ਹਿਸਾਬ ਨਾਲ ਤਾਂ ਡਰਿਜ਼ਲਿੰਗ ਹੁੰਦੀ ਹੈ, ਪਰ ਸਾਡੇ ਇੱਥੇ ਮਸੀਂ ਮੀਂਹ ਪਿਆ, ਕਿਉਂਕਿ ਬਹੁਤ ਸਾਰੇ ਕਈ ਮੇਰੇ ਦੁਕਾਨਦਾਰ ਦੋਸਤ ਕਹਿ ਰਹੇ ਸੀਗੇ, ਕਹਿੰਦੇ ਕਿ ਯਾਰ ਸਟਾਕ ਭਰੇ ਧਰਿਆ ਧਰਾਇਆ ਰਹਿ ਚੱਲਾ। ਕਾਰਨ ਇਹ ਇੱਕ ਤਾਂ ਠੰਡ ਵੀ ਨਹੀਂ ਕਹਿੰਦੇ ਪਈ, ਦੂਜੀ ਗੱਲ ਕਹਿੰਦੇ ਕਿ ਇਸ ਵਾਰ ਬੱਚੇ ਵੀ ਬਹੁਤੇ ਕੈਨੇਡਾ ਅਮਰੀਕਾ ਨਹੀਂ ਜਾ ਰਹੇ। ਤਾਂ ਆਹ ਦੇਖੋ ਬਾਜ਼ਾਰ ਕਿੰਨਾ ਖੁੱਲਾ ਹੋ ਗਿਆ, ਔਰ ਸਾਰੇ ਦੁਕਾਨਦਾਰ ਜਿਹੜੇ ਆ ਰੂਲਸ ਨੂੰ ਫੋਲੋ ਕਰਦੇ ਆ, ਇਹ ਚੰਗੀ ਗੱਲ ਆ। ਦੇਖੋ ਇਹ ਕੋਠੀ ਰੋਡ ਹੀ ਹੈ, ਇਹ ਨਾ ਸਮਝਿਓ ਕਿ ਰੋਡ ਚੌੜਾ ਹੋ ਗਿਆ, ਰੋਡ ਚੌੜਾ ਨਹੀਂ ਹੋਇਆ, ਦੁਕਾਨਦਾਰਾਂ ਨੇ ਏਕਾ ਦਿਖਾਤਾ। ਔਰ ਜਦੋਂ ਏਕਾ ਹੁੰਦਾ ਉਦੋਂ ਹੀ ਪਰਿਵਰਤਨ ਹੁੰਦਾ, ਉਦੋਂ ਹੀ ਜਿਹੜੀ ਹੈ ਲੋਕਾਂ ਨੂੰ ਫੈਸਿਲਿਟੀ ਵੱਧ ਮਿਲਦੀ ਹੈ, ਉਦੋਂ ਹੀ ਲੋਕਾਂ ਦੇ ਹੱਕ ਜਿਹੜੇ ਆ ਉਹਨਾਂ ਨੂੰ ਮਿਲਦੇ ਆ। ਤਾਂ ਅਸੀਂ ਇਸ ਸਮੇਂ ਕੋਠੀ ਰੋਡ ਤੇ, ਬਾਰਿਸ਼ ਜਿਹੜੀ ਨਵਾਂਸ਼ਹਿਰ 'ਚ ਘੰਟੇ ਤੋਂ ਤਕਰੀਬਨ ਮੇਰੇ ਖਿਆਲ ਅੱਧੇ ਕੁ ਘੰਟੇ ਤੋਂ ਚੱਲ ਰਹੀ ਹੈ, ਔਰ ਟੈਂਪਰੇਚਰ ਇਸ ਟਾਈਮ ਸਤਾਰਾਂ ਡਿਗਰੀ ਆ ਨਵੇਂ ਸ਼ਹਿਰ 'ਚ ਜੀ। ਔਰ ਮੈਨੂੰ ਲੱਗਦਾ ਕਿ ਹੁਣ ਠੰਡ ਵਧੇਗੀ, ਤਾਂ ਬਹੁਤੇ ਜਿਹੜੇ ਭਰਾ ਹੈਂ, ਜਿਹੜੇ ਮੇਰੇ ਨੌਜਵਾਨ ਵੀਰ ਜਿਹੜੇ ਕੇਵਲ ਕਹਿੰਦੇ ਮੈਨੂੰ ਤਾਂ ਠੰਡ ਲੱਗਦੀ ਨਹੀਂ, ਭਾਈ ਆਪਣਾ ਬਚਾਅ ਕਰਿਓ, ਕਿਉਂਕਿ ਠੰਡ ਜਿਹੜੀ ਹੈ ਇਹ ਫਿਰ ਅੜਤਾਲੀ ਘੰਟੇ ਬਾਅਦ ਹੀ ਪਤਾ ਲੱਗਦਾ ਲੱਗੀ ਕਿ ਨਹੀਂ ਲੱਗੀ। ਤੋ ਇਸ ਕਰਕੇ ਆਪਣਾ ਖਿਆਲ ਤੁਸੀਂ ਵਾਧੂ ਰੱਖਣਾ, ਆਪਣਾ ਖਿਆਲ ਜ਼ਿਆਦਾ ਰੱਖਣਾ, ਕਿਉਂਕਿ ਹੁਣ ਮੀਂਹ ਤੋਂ ਬਾਅਦ ਜਿਹੜੀ ਠੰਡ ਹੋਣੀ ਹੈ ਨਾ, ਕਿਉਂਕਿ ਕੋਰਾ ਵਧਣਾ, ਤਾਂ ਤੁਸੀਂ ਆਪਣਾ ਬਚਾਅ ਕਰਨਾ ਹੈ, ਅਣਗਹਿਲੀ ਨਹੀਂ ਕਰਨੀ, ਲਾਪਰਵਾਹੀ ਨਹੀਂ ਕਰਨੀ, ਕਿਉਂਕਿ ਅਣਗਹਿਲੀ ਲਾਪਰਵਾਹੀ ਫਿਰ ਤੁਹਾਨੂੰ ਪਤਾ ਹੈ ਉਹ ਜਾਨ ਦਾ ਖੌਅ ਹੁੰਦੀ ਹੈ, ਔਰ ਜਾਨ ਬੜੀ ਕੀਮਤੀ ਹੈ। ਚੱਲ ਵੀ ਜਵਾਨਾ ਚੱਲ, ਹੌਲੀ ਹੌਲੀ ਚੱਲਣਾ। ਤੇ ਜਿਹੜੇ ਰੇਹੜੀਆਂ ਵਾਲੇ ਕੁਝ ਸਾਈਡ ਤੇ ਰੇਹੜੀ ਲਗਾ ਕੇ ਖੜੇ ਆ ਵਿਚਾਰੇ, ਸਮਾਨ ਹੁਣ ਢੱਕਦੇ ਪਏ ਆ।
ਤੇ ਉੱਦਾਂ ਆਵਾਜਾਈ ਹੈਗੀ ਆ, ਸਕੂਟਰ ਮੋਟਰਸਾਈਕਲ ਟਾਵੇਂ ਟਾਵੇਂ ਆ ਰਹੇ ਆ, ਐਨ ਆਰ ਆਈਜ਼ ਵੀ ਨੇ ਜਿਹੜੇ ਸ਼ਾਪਿੰਗਾਂ ਤੇ ਲੱਗੇ ਹੋਏ ਆ। ਸ਼ਾਪਿੰਗ ਕਰਨ ਜਾਣਾ ਸ਼ਹਿਰ, ਮੇਰੇ ਕੋਲ ਦੋ ਵੀਕਾਂ ਰਹਿ ਗਈਆਂ, ਬਸ ਦੋ ਵੀਕਾਂ ਰਹਿ ਗਈਆਂ, ਫਿਰ ਚੱਲ ਜਾਣਾ ਆਪਾਂ ਸ਼ਹਿਰ ਨੂੰ ਵਾਪਸ ਕੈਨੇਡਾ ਅਮਰੀਕਾ ਨੂੰ। ਆਪਾਂ ਗੱਡੀ ਨੂੰ ਹੁਣ ਆਓ ਲਓ ਭਾਟੀਆ ਸਾਹਿਬ, ਧਰਨਾ ਲੱਗਾ ਸੀ ਪਰ ਛੇਤੀ ਚੱਕ ਹੋ ਗਿਆ। ਉਹ ਤਾਂ ਇੱਥੇ ਫਿਰਦੇ ਧਰਨੇ ਵਾਲੇ ਕੋਟ ਪੈਂਟ ਪਾ ਕੇ। ਚਲੋ ਕੋਈ ਗੱਲ ਨਹੀਂ, ਕੱਲ੍ਹ ਨੂੰ ਕਰਾਂਗੇ ਕਵਰੇਜ। ਕਹਿੰਦੇ ਲਗਾਤਾਰ ਬਹਿਣਾ ਜੀ ਅਸੀਂ ਗਿਆਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ। ਇਸ ਪਾਸੇ ਵੀ ਜਿਹੜਾ ਕਵਰ ਕੀਤਾ, ਤੁਸੀਂ ਗੱਡੀ ਅੰਦਰ ਨਹੀਂ ਲਿਆ ਸਕਦੇ, ਇੱਕੋ ਹੀ ਵੇ ਬਚਦਾ। ਔਰ ਅਸੀਂ ਅੱਜ ਬਾਰਿਸ਼ ਸੀ, ਸਾਨੂੰ ਪਤਾ ਕਿ ਬਾਜ਼ਾਰ ਖਾਲੀ ਹੈ, ਇਸ ਕਰਕੇ ਅਸੀਂ ਗੱਡੀ ਲੈ ਕੇ ਆਏ ਹਾਂ। ਅਦਰਵਾਈਜ਼ ਅਸੀਂ ਵੀ ਬਾਜ਼ਾਰ 'ਚ ਗੱਡੀ ਲਿਆਉਣ ਤੋਂ ਪਰਹੇਜ਼ ਕਰਦੇ ਹਾਂ। ਗੱਡੀ ਬਿਨਾਂ ਲੋੜ ਤੋਂ ਨਾ ਲੈ ਕੇ ਆਓ। ਅਸੀਂ ਸਾਨੂੰ ਪਤਾ ਸੀ ਕਿਉਂਕਿ ਬਾਰਿਸ਼ ਹੋ ਰਹੀ ਹੈ, ਪਰ ਅਸੀਂ ਤੁਹਾਨੂੰ ਮਾਹੌਲ ਦਿਖਾਉਣਾ ਸੀ, ਇਸ ਕਰਕੇ ਲੈ ਕੇ ਆਏ। ਬਹੁਤਾਤ ਵਿੱਚ ਜ਼ਿਆਦਾਤਰ ਅਸੀਂ ਵੀ ਗੱਡੀ ਪਾਰਕਿੰਗ ਵਿੱਚ ਖੜੀ ਕਰਕੇ ਤੁਰ ਕੇ ਆਈਦਾ, ਤੇ ਤੁਹਾਨੂੰ ਇਹ ਮਾਹੌਲ ਦਿਖਾਉਣਾ ਸੀ ਜੀ, ਕਿਉਂਕਿ ਤੁਸੀਂ ਪੀਬੀ ਬੱਤੀ Nawanshahr ਚੈਨਲ ਦੀ ਨਿਗਾਹ ਦੇ ਨਾਲ, ਕੈਮਰੇ ਦੀ ਨਿਗਾਹ ਦੇ ਨਾਲ ਤੁਸੀਂ ਸ਼ਹਿਰ ਦੇਖ ਲੈਂਦੇ ਹੋ ਔਰ ਆਪਣੀਆਂ ਦੁਆਵਾਂ ਭੇਜ ਦਿੰਦੇ ਹੋ। ਠੀਕ ਹੈ ਜੀ। ਉਹ ਮੈਨੂੰ ਲੱਗਦਾ ਥੋੜਾ ਥੋੜਾ ਸੂਰਜ ਚੜ੍ਹਦਾ ਪਿਆ, ਮੈਨੂੰ ਹੀ ਲੱਗਦਾ ਕਿ ਹੈ ਗੱਲ ਹੈ ਨਹੀਂ, ਫਿਰ ਇੱਧਰ ਰੌਸ਼ਨੀ ਕਿਉਂ ਵੱਧ ਗਈ?
ਨਹੀਂ ਭਾਜੀ,
ਕਿੱਧਰ ਹੁਣ ਖੁੱਲਾ ਹੋ ਗਿਆ, ਪਹਿਲਾਂ ਆਲੇ ਦੁਆਲੇ ਬਿਲਡਿੰਗਾਂ ਦਾ ਘੇਰਾ ਸੀ ਨਾ।
ਖੁੱਲ੍ਹਾ ਹੋ।
ਜੀ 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 ਲਓ ਜੀ, ਮੀਂਹ ਥੰਮ ਗਿਆ ਥੋੜਾ ਕਿ ਪੈਂਦਾ ਪਿਆ?
ਹਾਂਜੀ। ਥੋੜ੍ਹਾ ਪੈਂਦਾ ਜ਼ਿਆਦਾ।
ਥੰਮ ਗਿਆ ਹਨਾ। ਹੁਣ ਮੋਹਰੇ ਪਾਣੀ ਬਹੁਤ ਖੜਾ ਹੋਣਾ, ਜਿਹੜੇ ਸਕੂਲ ਕਾਲਜ ਦੇ ਬੱਚੇ, ਮੁਸੀਬਤਾਂ ਤਾਂ ਉਹੀ ਆ, ਉਹੀ ਮੁਸੀਬਤਾਂ, ਉਹੀ ਲੀਡਰ, ਪਰ ਕੋਈ ਹੱਲ ਕਰਾਉਣ ਦੇ ਬਾਅਦ ਜਿੱਦ ਲੱਗੀ ਹੋਇਆ, ਉਹ ਕਹਿੰਦਾ ਮੈਂ ਨਹੀਂ ਕਰਾਉਣਾ ਹੱਲ, ਉਹ ਕਹਿੰਦਾ ਮੈਂ ਨਹੀਂ ਹੱਲ ਕਰਾਉਣਾ, ਫਿਰ ਕੋਈ ਨਵਾਂ ਹੀ ਆ ਕੇ ਕਰਾਊਗਾ ਮੈਨੂੰ ਲੱਗਦਾ। ਆ ਜਾ ਵੀਰੇ ਆ ਜਾ, ਟ੍ਰੈਫਿਕ ਬਹੁਤ ਹੋ ਗਿਆ Nawanshahr ਚ, ਦੇ ਹੌਰਨ, ਟ੍ਰੈਫਿਕ ਬਹੁਤ ਜ਼ਿਆਦਾ ਹੋ ਗਿਆ ਸ਼ਹਿਰ 'ਚ। ਬਾਈਪਾਸ ਦਾ ਵੀ ਕੋਈ ਹੱਲ ਨਿਕਲਦਾ ਨਜ਼ਰ ਨਹੀਂ ਆ ਰਿਹਾ। ਬਾਈਪਾਸ ਬਣਨ ਤੋਂ ਬਾਅਦ ਇਹ ਸ਼ਹਿਰ 'ਚ ਇੰਨਾ ਰਸ ਰਸ਼ ਆ, ਰਸ ਰਸ ਬਾਈ ਬਾਈਪਾਸ ਬਣਨ ਤੋਂ ਬਾਅਦ ਇੰਨਾ ਰਸ਼ ਆ, ਜੇ ਬਾਈਪਾਸ ਨਾ ਹੁੰਦਾ ਫਿਰ ਤਾਂ ਟ੍ਰੈਫਿਕ ਉਹ ਪਰੇ ਤੱਕ ਲੱਗਿਆ ਕਰਨਾ ਸੀ। ਠੀਕ ਹੈ ਜੀ, ਵੀਡੀਓ ਨੂੰ ਇੱਥੇ ਰੈਪ ਅਪ ਕਰ ਦਈਏ। ਆਪਾਂ ਇੱਕ ਮਾਹੌਲ ਹੀ ਦਿਖਾਉਣਾ ਸੀ ਤੁਹਾਨੂੰ ਕਿ ਠੰਡ ਵੱਧ ਗਈ ਹੈ, ਆਪਣਾ ਵਾਧੂ ਖਿਆਲ ਰੱਖੋ। ਬਹੁਤ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ, ਧੰਨਵਾਦ।